ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਆਏ ਹੋਏ ਹਾਂ ਲਹਿਰੇ ਗਾਗੇ ਦੇ ਇੱਕ ਪਿੰਡ ਦੇ ਵਿੱਚ, ਖੁਖਰ ਕਲਾਂ ਦੇ ਵਿੱਚ। ਇੱਥੇ ਆਪਾਂ ਕਿਸਾਨ ਭਾਈ ਨੂੰ ਆਪਾਂ ਨੇ ਕਿਸ ਮਤਲਬ ਕਣਕ ਦੇ ਵਿੱਚ ਆਪਾਂ ਭੂ ਅਸਤਰ ਪਵਾਇਆ ਸੀਗਾ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਕੀ ਤਜਰਬਾ ਰਿਹਾ ਤੇ ਤੁਹਾਡੀ ਉਹਨਾਂ ਨਾਲ ਆਪਾਂ ਰੂਬਰੂ ਕਰਵਾਉਂਦੇ ਹਾਂ, ਉਹਨਾਂ ਨੂੰ ਕੀ ਤਜਰਬਾ ਰਿਹਾ ਤੇ ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ ਉਹਨਾਂ ਨੂੰ ਭੂ ਅਸਤਰ ਵਰਤਣ ਤੋਂ ਬਾਅਦ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਤੇ ਪਿੰਡ ਕਿਹੜਾ ਜੀ?
ਮੇਰਾ ਨਾਮ ਜੀ ਗੁਰਜੀਤ ਸਿੰਘ, ਪਿੰਡ ਖੋਖਰ ਕਲਾਂ।
ਹਾਂਜੀ ਜੀ।
ਤੇ ਮੈਂ
ਤੁਸੀਂ ਭੂ ਅਸਤਰ ਦਾ ਪੈਕਟ ਪਾਇਆ ਸੀਗਾ ਲਹਿਰੇ ਗਾਗੇ ਵਿਨੋਦ ਜੀ ਕੋਲੋਂ ਲੈ ਕੇ।
ਜੀ ਹਾਂ ਬਿਲਕੁਲ, ਮੈਂ ਲਹਿਰੇ ਗਿਆ ਸੀ ਜੀ।
ਹਾਂਜੀ।
ਇੱਕ ਆਪਣੇ ਵਿਨੋਦ ਸਿੰਘ ਸੀ, ਉਹਨੇ ਕਹਿੰਦੇ ਵੀ ਇੱਕ ਕਿੱਲੇ 'ਚ ਪਾ ਕੇ ਦੇਖ ਲਓ ਤੁਸੀਂ, ਵੀ ਜੇ ਤੁਹਾਨੂੰ ਰਿਜ਼ਲਟ ਮਿਲਿਆ ਤਾਂ ਤੁਸੀਂ ਪਾਇਓ, ਅੱਗੇ ਤੋਂ ਨਹੀਂ ਪਾਉਣਾ ਤਾਂ ਨਾ ਪਾਇਓ।
ਹੂੰ। ਹੂੰ। ਠੀਕ ਹੈ ਜੀ।
ਮੈਂ ਇਹ ਏਕੜ ਸੀ, ਇਹ ਵਿਚਾਲੇ ਹੈ, 5 ਕਿੱਲੇ ਹੈ ਮੇਰੇ, ਉਧਰ ਛੱਡ ਕੇ ਤੇ ਇੱਧਰ ਛੱਡ ਕੇ, ਤੇ ਵਿਚਾਲੇ ਮੇਰੇ ਜੀ ਬਹੁਤ ਐ ਲਾ ਲਓ ਵੀ ਮੈਂ ਜਿੰਕ, ਮੈਗਜ਼ੀਨ ਸਾਰੀਆਂ ਸਪਰੇਹਾਂ ਕਰ ਲੈਂਦਾ ਸੀ ਜੀ।
ਜੀ। ਜੀ। ਹੂੰ।
ਉਹ ਕਣਕ ਬਸ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਹੁੰਦੀ, ਪਹਿਲਾਂ ਪਾਣੀ ਲਾ ਕੇ ਉਦੋਂ ਵੀ ਖਤਮ ਜੇ ਹੋ ਜਾਂਦੀ ਜਮੀ ਬਿਲਕੁਲ।
ਹੂੰ।
ਤੇ ਉਸ ਤੋਂ ਬਾਅਦ ਜਦੋਂ ਨਿਸਾਰੇ ਤੇ ਆ ਜਾਂਦੀ ਜੀ, ਉਦੋਂ ਬਾਅਦ ਬਿਲਕੁਲ ਐ ਹੋ ਜਾਂਦੀ ਜੀ, ਸਿੰਗਲ ਸਿੰਗਲ ਛੋਟੀ ਛੋਟੀ ਬੱਲੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਸ ਐ ਲਾ ਲਓ ਵੀ ਜਿਵੇਂ ਵੱਢਣ ਵੇਲੇ ਐ ਹੁੰਦਾ ਸੀ ਜੀ, ਜਾਨ ਵੀ ਨਹੀਂ ਹੁੰਦੀ ਸੀ, ਤੂੜੀ ਕਰਨ ਵੇਲੇ ਵੀ ਨਹੀਂ ਜਾਨ ਹੁੰਦੀ ਸੀ।
ਠੀਕ ਹੈ।
ਫਿਰ ਐਤਕੀ ਮੈਂ ਇਸ ਏਕੜ ਦੇ ਵਿੱਚ ਪਾਇਆ ਜੀ ਉਹ,
ਠੀਕ ਹੈ, ਭੂ ਅਸਤਰ ਦਾ ਤੁਸੀਂ ਪੈਕਟ ਇਹਦੇ ਵਿੱਚ ਪਾਇਆ 1 ਏਕੜ ਦੇ ਵਿੱਚ।
ਇਸ ਏਕੜ ਦੇ ਵਿੱਚ ਪਾਇਆ ਜੀ ਵਿਚਾਲੇ, ਇੱਧਰ ਛੱਡ ਕੇ ਜੀ, ਇੱਧਰ ਛੱਡ ਕੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਐਤਕੀ ਮੈਨੂੰ ਐ ਲਾ ਲਓ ਵੀ ਇਹਦਾ 100% ਰਿਜ਼ਲਟ ਮਿਲਿਆ ਜੀ।
ਕੀ ਫਰਕ ਲੱਗਦਾ ਤੁਹਾਨੂੰ, ਜਿਵੇਂ ਮੰਨ ਲਓ ਤੁਸੀਂ ਦੇਖਿਆ ਤੇ ਤੁਹਾਡਾ ਤਜਰਬੇ ਰਹੇ ਨੇ?
ਮੇਰਾ ਤਜਰਬਾ ਇਹ ਰਿਹਾ ਜੀ, ਪਹਿਲਾਂ ਵੀ ਮੇਰੇ ਕੋਲ ਟਰਾਇਲ ਬਹੁਤ ਲਾਏ, ਮੈਂ ਮੈਗਜ਼ੀਨ ਦੇ ਸਾਰੇ ਸਲਫਰ, DAP, ਸਾਰਾ ਜਿੰਨੇ ਵੀ ਕੈਲਸ਼ੀਅਮ ਬਹੁਤ ਤੱਤ ਪਾਏ ਜੀ, ਮੈਥੋਂ ਨਹੀਂ ਉਹ ਲੋਟ ਆਇਆ ਜੀ।
ਠੀਕ ਹੈ ਜੀ।
ਤੇ ਫੇਰ ਐਤਕੀ ਮੈਂ ਇਹ ਇੱਕ ਪੈਕਟ ਪਾਇਆ ਜੀ ਪਹਿਲੇ ਪਾਣੀ ਯੂਰੀਆ ਰੇਹ 'ਚ ਰਲਾ ਕੇ, ਨਾ ਮੇਰੀ ਕਣਕ ਪਹਿਲੇ ਪਾਣੀ ਤੋਂ ਬਾਅਦ ਉਸ ਤਰ੍ਹਾਂ ਹੋਈ ਤੇ ਨਾ ਹੁਣ ਨਸਿਆਰੇ ਤੇ ਆ ਕੇ ਹੋਈ।
ਜੀ। ਹੂੰ। ਹੂੰ। ਠੀਕ ਹੈ। ਹੂੰ। ਠੀਕ ਹੈ, ਵੀ ਮਤਲਬ ਤੁਹਾਡੀ ਕਣਕ ਪਿਛਲੇ ਤਜਰਬਿਆਂ ਦਰਮਿਆਨ ਬਹੁਤ ਵਧੀਆ ਰਹੀ ਹੈ।
ਬਹੁਤ ਐਂ ਲਾ ਲਓ ਜੀ 90 ਤੋਂ 95% ਰਿਜ਼ਲਟ ਹੈ ਜੀ ਮੈਨੂੰ ਇਸ ਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂ ਜੀ,
ਤੇ ਤੁਹਾਨੂੰ ਹੋਰ ਫਰਕ ਕੀ ਲੱਗਦਾ, ਜਿਵੇਂ ਇੱਧਰਲੀ ਵੱਟ ਦੇ ਨਾਲ ਇੱਧਰ ਵੀ ਕਣਕ ਲੱਗੀ ਹੋਈ ਹੈ, ਇੱਧਰ ਵੀ ਆਪਣੀ ਕਣਕ ਲੱਗੀ ਹੋਈ ਆ?
ਇਹਦਾ ਇਹ ਕਣਕ ਮੇਰੀ ਹੈ ਜੀ, ਆਹ ਪਰਲੇ ਪਾਸੇ ਵੀ, ਇੱਧਰ ਵੀ, ਇਹ ਬੱਲੀ ਦਾ ਵੀ ਫਰਕ ਹੈ ਜੀ। ਇਹ ਦੇਖੋ, ਆਹ ਬੱਲੀ ਹੈ ਜੀ, ਆਪਾਂ ਨੇੜੇ ਤੋਂ ਇਹ ਫੜੀ ਹੈ ਤੇ ਨੇੜੇ ਤੋਂ ਉਹ ਆਹ ਫੜੀ ਹੈ, ਦੇਖੋ।
ਠੀਕ ਹੈ, ਜਿਵੇਂ ਆਹ ਬੱਲੀ ਤੁਸੀਂ ਦਿਖਾ ਰਹੇ ਹੋ। ਠੀਕ ਹੈ। ਠੀਕ ਹੈ, ਮਤਲਬ ਕਿ ਤੁਸੀਂ ਕਹਿ ਰਹੇ ਹੋ ਵੀ ਆਹ ਬੱਲੀ ਜਿਹੜੀ ਕਣਕ ਦੀ ਹੈਗੀ ਆ ਇਹ ਛੋਟੀ ਹੈ, ਜਿਹੜੀ ਆਹ ਬੱਲੀ ਹੈ ਇਹ ਕਣਕ ਦੀ ਵੱਡੀ ਹੈ।
ਹਾਂਜੀ, ਵੱਡੀ ਹੈ ਜੀ। ਬਾਕੀ ਜੜ ਪੱਟ ਕੇ ਦੇਖਦੇ ਹਾਂ ਤਾਂ ਇਹਦੀ ਜੜ ਬਹੁਤ ਡੂੰਘਾਈ ਦੇ ਵਿੱਚ ਹੈ ਜੀ, ਇਹਦੀ ਜੜ ਬਹੁਤ ਹੋਛੀ ਹੈ।
ਠੀਕ ਹੈ, ਮਤਲਬ ਕਿ ਜੜ ਦਾ ਵੀ ਫਰਕ ਹੈਗਾ,
ਜੜ ਦਾ ਹੀ ਫਰਕ ਹੈ ਜੀ, ਜੜ ਦੇ ਫਰਕ ਕਾਰਨ ਹੀ ਉੱਪਰ ਫਲ ਬਹੁਤ ਵਧੀਆ ਆਇਆ ਹੋਇਆ ਜੀ।
ਜਿਹੜਾ ਫਲ ਹੈ ਉਹ ਵਧੀਆ ਆਇਆ ਹੋਇਆ। ਠੀਕ ਹੈ, ਤੁਸੀਂ ਆਪਣੇ ਤਜਰਬੇ ਦਰਮਿਆਨ ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਆਪਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਦੇਖੋ ਇੱਕ ਪੈਕਟ ਲੈ ਕੇ ਪਾ ਲਓ, ਇੱਕ ਨਾਲ ਆਪਾਂ ਨੂੰ ਉਹ ਨਹੀਂ ਹੁੰਦਾ। ਤੁਸੀਂ ਜੇ ਆਪ ਪਹਿਲਾਂ ਆਪ ਤਜਰਬਾ ਲਓ ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਆਪ ਤਜਰਬਾ ਮਿਲ ਗਿਆ, ਫੇਰ ਗਾਹਾਂ ਵੀ ਭਾਈਆਂ ਨਾਲ ਵੀ ਸਾਂਝ ਕਰੋ ਤੇ ਨਾਲੇ ਆਪਦਾ ਫਾਇਦਾ ਕਰੋ, ਨਾਲੇ ਚਾਰ ਭਾਈਆਂ ਦਾ ਹੋਰ ਫਾਇਦਾ ਕਰੋ।
ਹੂੰ। ਹੂੰ। ਜੀ, ਮਤਲਬ ਕਿ ਕਿਤੇ ਨਾ ਕਿਤੇ ਤੁਹਾਡਾ ਕਹਿਣਾ ਇਹੀ ਹੈ ਵੀ ਨਾਲੇ ਤਾਂ ਆਪ ਆਪਾਂ ਜ਼ਹਿਰਾਂ ਤੋਂ ਬਚੀਏ, ਨਾਲੇ ਆਪਾਂ ਲੋਕਾਂ ਨੂੰ ਬਚਾਈਏ।
ਬਿਲਕੁਲ ਜੀ, ਹਾਂ ਜੀ, ਔਰਗੈਨਿਕ ਪ੍ਰੋਡਕਟ ਹੈ ਇਹ, ਕੁਛ ਨਹੀਂ ਇਹਦੇ ਵਿੱਚ ਪੈਸਟੀਸਾਈਡ ਨਹੀਂ ਕੋਈ ਜੀ ਹੈਗਾ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਮੈਨੂੰ।
ਜੀ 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 ਜੀ।
ਠੀਕ ਹੈ ਜੀ।
ਅੱਗੇ ਝੋਨੇ 'ਚ ਵੀ ਪਾਵਾਂਗੇ ਜੀ।
ਠੀਕ ਹੈ, ਤੁਸੀਂ ਕਿੰਨੀ ਖੇਤੀ ਕਰਦੇ ਹੋ ਗੁਰਜੀਤ ਜੀ?
ਮੈਂ ਜੀ 20 ਕੁ ਏਕੜ ਦੀ ਕਰਦਾ।
20 ਏਕੜ ਦੀ ਕਰਦੇ ਹੋ ਖੇਤੀ, ਤੇ ਹੁਣ ਤੁਸੀਂ 1 ਕਿੱਲੇ ਦੇ ਵਿੱਚ ਪਾਇਆ ਸੀ ਤੇ ਤੁਸੀਂ ਝੋਨੇ ਦੇ ਵਿੱਚ?
ਝੋਨੇ ਦੇ ਵਿੱਚ ਪਾਊਂ ਜੀ, ਮੈਂ 10 ਤੋਂ 15 ਏਕੜ ਦੇ ਵਿੱਚ ਪਾਊਂ ਜੀ।
ਠੀਕ ਹੈ, 10 ਤੋਂ 15 ਏਕੜ ਦੇ ਵਿੱਚ ਤੁਸੀਂ ਪਾਉਂਗੇ ਵੀ ਮਤਲਬ ਇੱਕ ਅਲੱਗ ਤਜਰਬਾ ਇੱਕ ਝੋਨੇ ਦੇ ਵਿੱਚ ਕਰਕੇ ਦੇਖੋਗੇ।
ਬਿਲਕੁਲ ਜੀ।
ਠੀਕ ਹੈ ਜੀ, ਚਲੋ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।